ਜਲੰਧਰ ਵੈਸਟ ਤੋਂ ਜਿਹੜਾ ਚੁਣਾਵੀ ਬਿਗਲ ਵੱਜ ਚੁੱਕਿਆ ਤੇ Avinash chander ਜੀ ਸਾਡੇ ਨਾਲ ਆ, ਜਿਹੜੇ ਕਿ BJP ਦੇ ਬੜੇ ਸੀਨੀਅਰ ਲੀਡਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਲੱਗਦਾ, ਕੀ ਸੋਚਦੇ ਹੋ, ਕੀ ਤੁਹਾਡੇ ਮਨ 'ਚ ਹੈਗਾ ਇਸ ਸਮੇਂ?
ਦੱਸੋ ਜੀ, ਇਲੈਕਸ਼ਨ ਦਾ ਟਾਈਮ ਆ ਤੇ ਬਾਈ ਇਲੈਕਸ਼ਨ ਹੋ ਰਿਹਾ ਵੈਸਟ ਦੇ ਵਿੱਚ। ਸਾਡਾ ਉਮੀਦਵਾਰ Sheetal Angural ਆ, ਹਾਂ, ਬਹੁਤ ਸਟਰੋਂਗ ਕੈਂਡੀਡੇਟ ਆ।
ਬਿਲਕੁਲ ਠੀਕ ਹੈ।
ਅਸੀਂ ਸਾਰੇ ਮਿਹਨਤ ਕਰ ਰਹੇ ਹਾਂ ਉਹਨਾਂ ਦੇ ਨਾਲ ਔਰ ਇਹ ਸੀਟ ਅਸੀਂ ਵੱਡੇ ਮਾਰਜਨ ਨਾਲ ਕੱਢਾਂਗੇ।
ਸਰ, ਇਹ ਕਿਹਾ ਜਾਂਦਾ ਵੀ ਸ਼ੀਤਲ ਜੀ ਨੂੰ ਤੁਸੀਂ ਪਹਿਲੇ ਆਮ ਆਦਮੀ ਪਾਰਟੀ 'ਚ ਭੇਜਿਆ, ਫਿਰ ਉਹ ਕੁਝ ਬੰਦੇ ਉੱਥੋਂ ਨਾਲ ਲੈ ਕੇ ਵਿਆਜ ਸਮੇਤ ਵਾਪਸ ਆਏ ਨੇ।
ਨਹੀਂ, ਐਸੀ ਕੋਈ ਗੱਲ ਨਹੀਂ, ਆਪਣੀ ਆਪਣੀ ਸੋਚ ਹੁੰਦੀ ਜੀ। ਅਸੀਂ ਨਹੀਂ ਕਿਸੇ ਨੂੰ ਭੇਜਦੇ ਤੇ ਨਾ ਕਿਸੇ ਨੂੰ ਅਸੀਂ ਲਿਆਉਂਦੇ। ਉਹਦੀ ਆਪਣੀ ਸੋਚ ਸੀ, ਉਹ ਚਲਾ ਗਿਆ। ਫਿਰ ਉਹਨੇ ਦੇਖਿਆ ਵੀ ਉੱਥੇ ਜਿਹੜਾ ਮਾਹੌਲ ਠੀਕ ਨਹੀਂ ਹੈਗਾ, ਉੱਥੇ ਕਿਸੇ ਵੀ ਲੀਡਰ ਦੀ ਕੋਈ ਕਦਰ ਨਹੀਂ।
ਜੀ
ਜਿੰਨੇ ਇਹਨਾਂ ਦੇ ਐਮ ਐਲ ਏ ਆ, ਮਿਨਿਸਟਰ ਆ, ਉਹਨਾਂ ਦੇ ਕੋਲ ਕੋਈ ਪਾਵਰ ਨਹੀਂ।
ਬਿਲਕੁਲ ਜੀ ਜੀ
ਪਾਵਰ ਸੈਂਟਰ ਦਿੱਲੀ ਆ, ਸਾਰੇ ਕੰਮ ਦਿੱਲੀ ਤੋਂ ਹੁੰਦੇ ਆ। ਸਾਰੀਆਂ ਬਦਲੀਆਂ, ਜੋ ਕੁਝ ਵੀ ਤਾਮ ਝਾਮ ਚੱਲਦਾ, ਰਾਜਨੀਤੀ ਚੱਲਦੀ, ਉਹ ਦਿੱਲੀ ਤੋਂ ਚੱਲਦੀ।
ਜੀ ਜੀ
ਇਸ ਕਰਕੇ ਜਦੋਂ ਉਹਨੂੰ ਘਟਨ ਘੁਟਨ ਮਹਿਸੂਸ ਹੋਈ, ਉਹਨੇ ਕਿਹਾ ਵੀ ਇੱਥੇ ਠੀਕ ਨਹੀਂ ਹੈਗਾ, ਮੈਂ ਆਪਣੇ ਪੁਰਾਣੇ ਘਰ 'ਚ ਜਾਂਦਾ।
ਜੀ
ਆਪਣੇ ਘਰ ਵਾਪਸੀ ਹੋਈ ਆ, ਉਹ ਕੋਈ ਦਲ ਬਦਲੀ ਥੋੜ੍ਹਾ ਹੋਈ ਆ, ਘਰ ਵਾਪਸੀ ਆ, ਆਪਣੇ ਘਰ ਆਇਆ ਵਾਪਸ।
ਬਿਲਕੁਲ ਠੀਕ ਹੈ। ਸ਼ੀਤਲ ਜੀ ਇੱਥੋਂ ਪਹਿਲੇ ਵੀ ਜਿੱਤੇ ਹੋਏ ਆ, ਢਾਈ ਸਾਲ ਲਗਭਗ ਉਹ ਇੱਥੋਂ ਜਿਹੜੇ ਆ ਐਮਐਲਏ ਰਹੇ ਆ। ਹੁਣ ਦੁਬਾਰਾ ਕਿਉਂਕਿ ਬਾਈ ਇਲੈਕਸ਼ਨ ਹੋ ਰਿਹਾ, ਹਾਲਾਂਕਿ ਪਿਛਲੀ ਵਾਰੀ ਉਹ ਆਮ ਆਦਮੀ ਪਾਰਟੀ ਤੋਂ ਜਿੱਤੇ ਸੀਗੇ, ਹੁਣ ਉਹ BJP ਵੱਲੋਂ ਚੁਣਾਵ ਲੜ ਰਹੇ ਨੇ।
ਤੇਰਾਂ ਚੌਦਾਂ ਸੌ ਵੋਟ ਦਾ ਫਰਕ ਰਿਹਾ ਜੀ ਕਾਂਗਰਸ ਨਾਲ ਸਾਡਾ।
ਜੀ
ਆਮ ਆਦਮੀ ਪਾਰਟੀ ਨੂੰ ਚੌਦਾਂ ਹਜ਼ਾਰ ਵੋਟ ਪਈ ਹੈ ਤੇ ਸਾਡਾ ਮੁਕਾਬਲਾ ਹੀ ਇਸ ਵੇਲੇ ਹੈਗਾ ਜਿਹੜਾ ਕਾਂਗਰਸ ਦੇ ਨਾਲ ਹੈ।
ਜੀ
ਆਮ ਆਦਮੀ ਪਾਰਟੀ ਦਾ ਮੁਕਾਬਲੇ 'ਚੋਂ ਬਾਹਰ ਆ। ਚਾਹੇ ਸਾਰੇ ਦੇਸ਼ ਦੀ ਆਮ ਆਦਮੀ ਪਾਰਟੀ ਲਿਆ ਕੇ ਇੱਥੇ ਬਿਠਾ ਦੇਣ, ਐਤਕੀ ਇਹ ਜਿੱਤਦੇ ਨਹੀਂ।
ਜੀ
ਚੀਫ ਮਿਨਿਸਟਰ ਭਗਵੰਤ ਮਾਨ ਨੂੰ ਇੱਥੇ ਆ ਕੇ ਬੈਠਣਾ ਪਿਆ, ਘਰ ਲੈਣਾ ਪਿਆ, ਜਗ੍ਹਾ ਜਗ੍ਹਾ ਗਲੀ ਗਲੀ ਜਾਂਦਾ, ਰਿਸਪੌਂਸ ਨਹੀਂ ਮਿਲ ਰਿਹਾ, ਪਰੇਸ਼ਾਨ ਆ।
ਜੀ
ਇਸ ਕਰਕੇ ਸਾਡਾ ਜਿਹੜਾ ਮੁਕਾਬਲਾ ਇਸ ਵੇਲੇ ਉਹ ਕਾਂਗਰਸ ਪਾਰਟੀ ਨਾਲ ਆ। ਕਾਂਗਰਸ ਪਾਰਟੀ ਤੋਂ ਤੇਰਾਂ ਚੌਦਾਂ ਸੌ ਵੋਟ ਅਸੀਂ ਪਿੱਛੇ ਸੀ, ਐਤਕੀ ਅਸੀਂ ਉਹ ਕਵਰ ਕਰ ਲੈਣੀ ਆ।
ਅੱਛਾ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਸਰ, ਜਦੋਂ ਵੀ ਬਾਈ ਇਲੈਕਸ਼ਨ ਹੁੰਦੇ ਆ, ਜਿਹੜੀ ਮੌਜੂਦਾ ਸਰਕਾਰ ਹੁੰਦੀ ਆ, ਹਮੇਸ਼ਾ ਹੀ ਬਾਈ ਇਲੈਕਸ਼ਨ ਇਹ ਮੰਨਿਆ ਜਾਂਦਾ ਕਿ ਮੌਜੂਦਾ ਸਰਕਾਰ ਦੇ ਹੁੰਦੇ ਆ, ਪਰ ਇਸ ਵਾਰੀ ਜਿਹੜਾ ਹੈ ਉਹ ਜਿਹੜਾ ਭਰਮ ਜਾਂ ਇੱਕ ਜੋ ਲੋਜਿਕ ਚੱਲਿਆ ਆ ਰਿਹਾ ਸੀਗਾ ਉਹ ਟੁੱਟਦਾ ਨਜ਼ਰ ਆ ਰਿਹਾ। ਇਸ ਦੇ ਪਿੱਛੇ ਕੀ ਕਹਾਣੀ ਕੀ ਹੈ? ਕਿਉਂਕਿ ਕੋਈ ਨਾ ਕੋਈ ਤਾਂ ਗੱਲ ਹੋਏਗੀ।
ਝੂਠੇ ਵਾਅਦੇ, ਝੂਠੇ ਲਾਰੇ, ਕਿੰਨਾ ਕੁਛ ਕੇਜਰੀਵਾਲ ਨੇ ਕਿਹਾ ਜਦੋਂ ਸਰਕਾਰ ਬਣਾਈ ਹੈ ਜੀ, ਅਸੀਂ ਇੱਥੇ ਜਲੰਧਰ ਵਿੱਚ ਸਪੋਰਟਸ ਯੂਨੀਵਰਸਿਟੀ ਬਣਾਵਾਂਗੇ, ਪਿੰਮਸ ਹਸਪੀਟਲ ਦੀ ਜਗ੍ਹਾ ਉੱਥੇ ਅਸੀਂ ਪੀਜੀਆਈ ਹਸਪੀਟਲ ਬਣਾਵਾਂਗੇ, ਵੱਡਾ ਕਰਾਂਗੇ ਹਸਪੀਟਲ।
ਜੀ ਜੀ
ਕੀ ਹੋਇਆ ਇੱਥੇ ਦੱਸੋ? ਆਹ ਜਿੱਥੇ ਆਪਾਂ ਵੈਸਟ 'ਚ ਖੜ੍ਹੇ ਹਾਂ, ਸਭ ਤੋਂ ਜ਼ਿਆਦਾ ਨਰਕ ਇੱਥੇ ਆ।
ਹੂੰ
ਇੱਥੇ ਕੋਈ ਸੀਵਰੇਜ ਸਿਸਟਮ ਨਹੀਂ, ਪਾਣੀ ਨਹੀਂ ਗਰੀਬਾਂ ਦੇ ਘਰਾਂ ਦੇ ਵਿੱਚ।
ਆਪਾਂ ਸਰਕਾਰ ਕਹਿੰਦੇ ਆ, ਸਰਕਾਰ ਬਣਾਈ ਆ, ਬੁਰੇ ਹਾਲ ਹੋਏ ਹੋਏ ਆ। ਪੈਸਾ ਸਮਾਰਟ ਸਿਟੀ ਦਾ ਸੈਂਟਰ ਗਵਰਨਮੈਂਟ ਨੇ ਦਿੱਤਾ ਨੌ ਸੌ ਕਰੋੜ ਰੁਪਈਆ, ਉਹ ਕਿੱਥੇ ਗਿਆ?
ਹੂੰ ਹੂੰ
ਲੱਗਾ ਕਿੱਥੇ ਦਿਖਦਾ? ਕਿਤੇ ਦਿਖਾਈ ਨਹੀਂ ਦਿੰਦਾ। ਤੋ ਇਸ ਕਰਕੇ ਇਹ ਪਰੇਸ਼ਾਨ ਹੋ ਗਿਆ ਕਿ ਜਿੰਨੇ ਅਸੀਂ ਵਾਅਦੇ ਕੀਤੇ ਸੀ, ਉਹ ਵਾਅਦਾ ਪੂਰਾ ਤਾਂ ਕੋਈ ਹੋਇਆ ਨਹੀਂ। ਜਦੋਂ ਵਾਅਦਾ ਪੂਰਾ ਨਹੀਂ ਹੁੰਦਾ, ਉਹ ਲੋਕ ਮੂੰਹ ਲਾਉਣੋਂ ਹਟ ਜਾਂਦੇ ਆ। ਹੁਣ ਲੋਕਾਂ ਨੇ ਇਹਨਾਂ ਨੂੰ ਮੂੰਹ ਲਾਉਣੋਂ ਬਿਲਕੁਲ ਛੱਡ ਦਿੱਤਾ। ਹੁਣ ਇਸ ਵੇਲੇ ਜਿਹੜਾ ਸਮਾਂ ਆ ਆਉਣ ਵਾਲਾ, ਉਹ ਭਾਰਤੀ ਜਨਤਾ ਪਾਰਟੀ ਦਾ ਆ। ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੂਗੀ ਔਰ ਪੰਜਾਬ ਦੇ ਵਿੱਚ ਇਹ ਜਿਹੜਾ ਇਲੈਕਸ਼ਨ ਹੈ ਫੈਸਲਾ ਕਰੂਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬਣਨ ਵਾਲੀ ਆ। ਔਰ ਜਦੋਂ ਸਰਕਾਰ ਬਣ ਗਈ ਪੰਜਾਬ ਦੇ ਵਿੱਚ, ਲਾਅ ਐਂਡ ਆਰਡਰ ਸਭ ਤੋਂ ਪਹਿਲੀ ਪ੍ਰਾਥਮਿਕਤਾ ਸਾਡੀ ਰਹੂਗੀ। ਲੋਕਾਂ ਦਾ ਭਲਾ ਕਰਨਾ, ਲੋਕਾਂ ਦੇ ਵਾਸਤੇ ਜਿਹੜੀਆਂ ਸਕੀਮਾਂ ਸੈਂਟਰ ਦੀਆਂ, ਸਟੇਟ ਦੀਆਂ, ਲੋਕਾਂ ਨੂੰ ਸੌਖੇ ਕਰਨ ਦਾ ਜਿੰਨਾ ਵੀ ਕੰਮ, ਉਹ ਭਾਰਤੀ ਜਨਤਾ ਪਾਰਟੀ ਕਰੂ।
ਅੱਛਾ ਸਰ, ਜਿਹੜੀ ਵੀ ਸਰਕਾਰ ਪਿਛਲੇ ਦਸ ਪੰਦਰਾਂ ਸਾਲ ਤੋਂ, ਵੀਹ ਸਾਲ ਤੋਂ ਬਣਦੀ ਆ ਰਹੀ ਆ, ਉਹ ਨਸ਼ੇ ਦੇ ਮੁੱਦੇ ਤੇ ਬਣਦੀ ਆ ਰਹੀ ਆ ਔਰ ਉਹ ਬਣਦੇ ਹੋਏ ਇਹ ਕਹਿੰਦੀ ਆ ਵੀ ਅਸੀਂ ਨਸ਼ਾ ਪੰਜਾਬ ਚੋਂ ਬਿਲਕੁਲ ਖਤਮ ਕਰ ਦਵਾਂਗੇ, ਪਰ ਜਦੋਂ ਉਹ ਸੱਤਾ 'ਚ ਆ ਜਾਂਦੀ ਆ, ਉਸ ਤੋਂ ਬਾਅਦ ਉਹ ਨਸ਼ੇ ਵੱਲ ਧਿਆਨ ਨਹੀਂ ਦਿੰਦੀ। ਇਸ ਪੱਛ ਜਲੰਧਰ ਪੱਛਮ ਵੈਸਟ 'ਚ ਜਿਹੜੀਆਂ ਹੈਗੀਆਂ ਨੌ ਕਲੋਨੀਆਂ ਪੈਂਦੀਆਂ ਔਰ ਨੌ ਕਲੋਨੀਆਂ ਦੇ ਵਿੱਚ ਨਸ਼ਾ ਵੀ ਜਿਹੜਾ ਹੈ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ। ਤੁਹਾਨੂੰ ਕੀ ਲੱਗਦਾ ਇਸ ਮੁੱਦੇ ਦਾ ਕਿੰਨਾ ਕੁ ਪ੍ਰਭਾਵ ਪਏਗਾ?
ਪੰਜਾਬ ਦੇ ਅੰਦਰ ਨਸ਼ਾ ਜਦੋਂ ਖਤਮ ਕਰਨ ਦੀ ਗੱਲ ਆਉਣੀ, ਉਹ ਭਾਰਤੀ ਜਨਤਾ ਪਾਰਟੀ ਨੇ ਕਰਨੀ।
ਜੀ।
ਤੁਸੀਂ ਮਿਸਾਲ ਦੇਖੋ, ਦੇਸ਼ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉੱਥੇ ਇਦਾਂ ਦੇ ਕੋਹੜ ਨਸ਼ੇ ਹੈ ਨਹੀਂਗੇ।
ਜੀ ਜੀ
ਸਭ ਤੋਂ ਵੱਡਾ ਸੂਬਾ ਸਾਡਾ ਯੂਪੀ ਆ, ਉੱਥੇ ਯੂਪੀ 'ਚ ਜਾ ਕੇ ਦੇਖੋ, ਕੋਈ ਇਦਾਂ ਨਸ਼ੇ ਵਿਕਦੇ ਆ? ਕੋਈ ਇਦਾਂ ਦੇ ਡਰੱਗ ਦਾ ਕੋਈ ਸਿਸਟਮ ਹੈਗਾ?
ਜੀ।
ਇਸੇ ਤਰ੍ਹਾਂ ਤੁਸੀਂ ਮੱਧ ਪ੍ਰਦੇਸ਼ ਚਲੇ ਜਾਓ, ਕਿਤੇ ਵੀ ਚਲੇ ਜਾਓ, ਉੱਥੇ ਕਿਤੇ ਵੀ ਨਸ਼ਾ ਨਹੀਂ।
ਜੀ
ਇੱਥੇ ਨਸ਼ਾ ਇਹ ਲਿਆਏ ਆ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਲੈ ਕੇ ਆਏ ਆ, ਇਹ ਕਰ ਰਹੇ ਸਾਰਾ ਕੰਮ।
ਇਸ ਤੋਂ ਪਹਿਲੇ ਕੈਪਟਨ ਅਮਰਿੰਦਰ ਸਾਹਿਬ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਤੁਹਾਡੇ ਵੀ ਯਾਦ ਹੋਣਾ ਵੀ ਉਹ ਇਲੈਕਸ਼ਨ ਵੀ ਹਾਂ ਜੀ ਮੈਂ ਨਸ਼ਾ ਪੰਜਾਬ 'ਚ ਖਤਮ ਕਰ ਦਵਾਂਗਾ, ਔਰ ਉਸੇ ਸਹੁੰ ਦੇ ਚਲਦੇ ਹੀ ਲੋਕਾਂ ਨੇ ਕਾਂਗਰਸ ਨੂੰ ਵੋਟਾਂ ਪਾਈਆਂ ਸੀ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਪਰ ਉਹ ਨਸ਼ੇ 'ਚ ਫੇਲ ਹੋਏ। ਫਿਰ ਆਮ ਆਦਮੀ ਪਾਰਟੀ ਨੇ ਇਸ ਚੀਜ਼ ਨੂੰ, ਤੁਹਾਨੂੰ ਕੀ ਲੱਗਦਾ ਇਸ ਇਲੈਕਸ਼ਨ ਦੇ ਵਿੱਚ ਨਸ਼ਾ ਕਿੰਨਾ ਕੁ ਵੱਡਾ ਮੁੱਦਾ ਹੈਗਾ?
ਮੁੱਦਾ ਹੈਗਾ, ਬਹੁਤ ਵੱਡਾ ਮੁੱਦਾ। ਨਸ਼ਾ ਜਿਹੜਾ ਵਿਕ ਰਿਹਾ, ਹਰ ਇੱਕ ਜਿਹੜਾ ਪਰਿਵਾਰ ਆ, ਚਾਹੇ ਉਹ ਗਰੀਬ ਆ ਚਾਹੇ ਉਹ ਅਮੀਰ ਆ, ਕੌਣ ਚਾਹੁੰਦਾ ਉਹਦਾ ਬੱਚਾ ਜਿਹੜਾ ਨਸ਼ਾ ਲਾਵੇ ਤੇ ਉਹ ਮਤਲਬ ਆਪਣਾ ਬੱਚੇ ਨੂੰ ਉਹਦੀ ਜ਼ਿੰਦਗੀ ਬਰਬਾਦ ਹੋਵੇ।
ਬਿਲਕੁਲ ਠੀਕ ਹੈ।
ਇਹ ਬਹੁਤ ਵੱਡਾ ਔਰ ਬੜਾ ਮਹੱਤਵਪੂਰਨ ਜਿਹੜਾ ਨਸ਼ੇ ਨਸ਼ੇ ਦਾ ਮੁੱਦਾ, ਇਹਨੂੰ ਖਤਮ ਕਰਨਾ ਬੜਾ ਜ਼ਰੂਰੀ ਹੈ। ਲੇਕਿਨ ਖਤਮ ਕਰਨ ਵਾਸਤੇ ਬਹੁਤ ਵੱਡੀ ਤਾਕਤ ਦੀ ਲੋੜ ਹੈ, ਉਹ ਭਾਰਤੀ ਜਨਤਾ ਪਾਰਟੀ ਤੋਂ ਇਲਾਵਾ ਕਿਸੇ ਕੋਲ ਹੈ।
ਚਲੋ, thank you sir.
Okay.
ਨਸ਼ਾ ਜਿਹੜਾ ਹੈ ਇੱਕ ਬਹੁਤ ਵੱਡਾ ਮੁੱਦਾ ਹੈਗਾ। ਨਸ਼ੇ ਦੇ ਮੁੱਦੇ ਦੇ ਉੱਤੇ ਹੀ ਸਰਕਾਰਾਂ ਬਣਦੀਆਂ ਅਤੇ ਗਿਰਦੀਆਂ ਰਹੀਆਂ, ਪਰ ਨਸ਼ਾ ਅੱਜ ਵੀ ਪੰਜਾਬ ਵਿੱਚ ਵਿਕ ਰਿਹਾ। ਜਲੰਧਰ ਵੈਸਟ ਦੀ ਸੀਟ ਦੇ ਉੱਤੇ ਨੌ ਕਲੋਨੀਆਂ ਪੈਂਦੀਆਂ, ਨੌ ਨੌ ਕਲੋਨੀਆਂ ਵਿੱਚ ਨਸ਼ਾ ਇੱਕ ਬਹੁਤ ਭਾਰੀ ਮੁੱਦਾ ਬਣਿਆ ਹੋਇਆ। ਇਸ ਵਾਰ ਇਹ ਕਿਹਾ ਜਾ ਰਿਹਾ ਹੈ ਵੀ ਜਲੰਧਰ ਵੈਸਟ ਦੀ ਜਿਹੜੀ ਸੀਟ ਦੇ ਬਾਈ ਇਲੈਕਸ਼ਨ ਹੋਣੇ ਆ, ਇਸ ਵਿੱਚ ਨਸ਼ੇ ਦੇ ਮੁੱਦੇ ਦੇ ਉੱਤੇ ਹੀ ਵੋਟਾਂ ਪੈਣੀਆਂ, ਉਸ ਕੈਂਡੀਡੇਟ ਨੂੰ ਵੋਟਾਂ ਮਿਲਣਗੀਆਂ, ਉਸ ਕੈਂਡੀਡੇਟ ਨੂੰ ਜਿਹੜੀ ਹੈ ਜਿੱਤ ਹੋ ਸਕਦੀ ਹੈ ਜਿਹੜਾ ਨਸ਼ੇ ਦੇ ਉੱਤੇ ਕੰਟਰੋਲ ਕਰਨ ਦੇ ਕਾਬਿਲ ਹੋਏਗਾ ਜਾਂ ਜਿੱਤਣ ਤੋਂ ਬਾਅਦ ਜਿਹੜਾ ਨਸ਼ੇ ਦੇ ਉੱਤੇ ਅੰਕੁਸ਼ ਲਗਾਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਜਲੰਧਰ ਤੋਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।